ਸ਼ਕਰਕੰਦੀ ਆ ਲਾਲ ਜੀ।
ਅੱਛਾ ਜੀ।
ਦੇਸੀ ਆ ਪਿਓਰ ਜੀ। ਆਹ ਹੋ ਰਿਹਾ ਜੀ ਵਿੱਚ।
ਅੱਛਾ ਜੀ।
ਗ੍ਰੀਨ। ਆਹ ਚਿੱਟੀ ਤਿੰਨ ਤਰ੍ਹਾਂ ਦੀ ਆ ਜੀ।
ਅੱਛਾ ਜੀ, ਆਹ ਕੰਡੋਲ ਦਾ ਬੀਜ ਆ।
ਹਾਂਜੀ।
ਇਹ ਕਸ਼ਮੀਰੀ ਲਸਣ ਜਿਹੜਾ ਕਹਿੰਦੇ ਆ, ਇਹ ਉਹ ਹੈ ਹਰਾ ਲਸਣ ਆ।
ਵੀਰ ਦਾ ਹੈਗਾ।
ਹ- ਸਾਰਾ ਸਾਲ ਇਹ ਹਰਾ ਰਹਿੰਦਾ ਆ।
ਬਦਰੀਨਾਥ ਤੁਲਸੀ ਜੀ।
ਅੱਛਾ, ਬਦਰੀਨਾਥ ਤੁਲਸੀ।
ਹਾਂਜੀ।
ਦੂਸਰੀ?
ਆਹ ਹੋ ਰਿਹਾ ਜੀ, ਇਹਨਾਂ ਨੇ ਫੰਗਸ ਰੋਕਦਾ ਜੀ।
ਅੱਛਾ ਜੀ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਹ ਜਿਹੜੀ ਵੀਡੀਓ ਲੱਗੇ ਆ ਬਣਾਉਣ, ਇਹ ਇੱਕ ਸ਼ਖਸੀਅਤ ਦਾ ਨਾ ਧੰਨਵਾਦ ਕਰਨ ਲਈ ਬਣਾਉਣ ਲੱਗੇ ਆ। ਉਹਨਾਂ ਨੇ ਸਾਨੂੰ ਬਹੁਤ ਸਾਰੇ ਨਾ ਬੀਜ ਤੇ ਬੂਟੇ ਭੇਜੇ ਨੇ ਜਿਹੜੇ ਸਾਡੇ ਕੋਲ ਹੈ ਨਹੀਂ ਸੀਗੇ। ਸੋ ਇਹੋ ਜਿਹੇ ਇਨਸਾਨ ਜਿਹੜੇ ਆ, ਉਹ ਦੇਖੋ ਵੀਡੀਓ ਦੇਖਦੇ ਨੇ ਜਾਂ ਸਾਨੂੰ ਪਿਆਰ ਕਰਦੇ ਆ, ਤਾਂ ਉਹ ਬਹੁਤ ਕੁਝ ਭੇਜ ਦਿੰਦੇ ਨੇ। ਤਾਂ ਆਪਾਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਚਲੋ ਉਹਨਾਂ ਨੂੰ ਆਪਾਂ ਇੱਕ thanks ਕਹਿਣ ਲਈ ਵੀਡੀਓ ਲੱਗੇ ਆ ਬਣਾਉਣ। ਅੱਜ ਤੁਹਾਨੂੰ ਦਿਖਾਲਦੇ ਆ ਉਹ ਸਾਡੇ ਲਈ ਉਹਨਾਂ ਨੇ ਕਿਹੜੇ ਕਿਹੜੇ ਬੀਜ ਭੇਜੇ ਆ। ਬੀਜ ਜਿਹੜੇ ਆ ਖੈਰ ਆਪਾਂ ਨੂੰ ਗਿਆਨੀ ਜੀ ਦਿਖਾਉਣਗੇ, ਪਰ ਉਸ ਤੋਂ ਪਹਿਲਾਂ ਮੈਂ ਦੱਸ ਦਵਾਂ ਵੀ ਬੀਜ ਸਾਡੇ ਲਈ ਜਿਹੜਾ ਲੈ ਕੇ ਆਏ ਆ ਉਹ ਸ਼੍ਰੀ ਰਾਮ ਲੁਭਾਇਆ ਜੀ, ਕਲੇਰ ਸਾਹਿਬ, ਕਲੇਰ ਸਾਹਿਬ ਲੈ ਕੇ ਆਏ ਆ ਪਿੰਡ ਖੇੜਾ, ਅਹ, ਪਿੰਡ ਖੇੜਾ ਨੰਗਲ, ਪਿੰਡ ਨੰਗਲ ਖੇੜਾ, ਤੇ ਉਹ ਲੈ ਕੇ ਆਏ ਆ ਸਾਡੇ ਲਈ। ਸਰ thank you ਜੀ, ਪਹਿਲਾਂ ਤੁਹਾਡਾ ਮਿਹਰਬਾਨੀ, ਤੁਸੀਂ ਬੀਜ ਲੈ ਕੇ ਆਏ ਆ ਹਨਾ।
ਤੁਹਾਡਾ ਬਹੁਤ
ਤੇ ਗਿਆਨੀ ਜੀ, ਇਹ ਬੀਜ ਆਪਾਂ ਨੂੰ ਭੇਜੇ ਕਿਹਨਾਂ ਨੇ ਆ?
ਹਾਂਜੀ। ਇਹ ਆਪਾਂ ਨੂੰ ਜੀ ਵੀਰ ਹਾਕਮ ਸਿੰਘ
ਹਾਕਮ ਸਿੰਘ
ਜੀ,
ਜਗਾਧਰੀ ਤੋਂ ਜੀ, ਹਰਿਆਣਾ ਜੀ।
ਵਾਹ ਜੀ ਵਾਹ, ਹਾਕਮ ਸਿੰਘ ਜੀ ਜਗਾਧਰੀ ਤੋਂ, ਹਰਿਆਣੇ ਤੋਂ ਆ ਬੰਦਿਆਂ ਨੇ ਬੀਜ ਭੇਜਿਆ।
ਹਾਂਜੀ ਹਾਂਜੀ
ਦਿਖਾਈਏ ਮਾੜਾ ਜਿਹਾ ਕੀ ਕੀ ਆ ਜੀ ਪਹਿਲਾਂ ਤਾਂ।
ਹਾਂਜੀ ਹਾਂਜੀ। ਆਹ ਸ਼ਕਰਕੰਦੀ ਆ ਲਾਲ ਜੀ, ਦੇਸੀ ਆ ਪਿਓਰ ਜੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਸ਼ਕਰਕੰਦੀ ਲਾਲ ਦੇਖੋ ਜੀ, ਦੇਸੀ, ਪਿਓਰ ਦੇਸੀ ਲਾਲ। ਹਾਂਜੀ।
ਹਾਂਜੀ। ਆਹ ਹੋ ਰਿਹਾ ਜੀ ਵਿੱਚ ਗ੍ਰੀਨ।
ਅੱਛਾ ਜੀ।
ਇਹ ਚਿੱਟੀ ਹੈ।
ਆਹ ਚਿੱਟੀ ਤਿੰਨ ਤਰ੍ਹਾਂ ਦੀ ਆ ਜੀ, ਤਿੰਨ ਤਰ੍ਹਾਂ ਦੀ ਦੇਸੀ ਸ਼ਕਰਕੰਦੀ।
ਅੱਛਾ ਜੀ। ਇੱਕ ਹਰੀ ਹੈ, ਇੱਕ ਆਹ ਚਿੱਟੀ ਹੈ।
ਹਾਂਜੀ ਹਾਂਜੀ, ਚਿੱਟੀ ਆ। ਹਾਂਜੀ ਹਾਂਜੀ ਹਾਂਜੀ।
ਸੋ ਤਿੰਨ ਤਰ੍ਹਾਂ ਦੀ ਸ਼ਕਰਕੰਦੀ ਦਾ ਬੀਜ ਭੇਜਿਆ ਉਹਨਾਂ ਨੇ, ਤਿੰਨ ਤਰ੍ਹਾਂ ਦਾ।
ਹਾਂ ਹਾਂਜੀ। ਹੁਣ ਆਪਣੇ ਪੇਲਾ ਲਾ ਰਹੇ ਹਾਂ।
ਅੱਛਾ ਜੀ, ਅੱਗੇ ਦਿਖਾਇਓ ਜੀ ਕੀ ਆ
ਇੱਕ ਆ ਬੀਜ ਭੇਜਿਆ ਜੀ,
ਇਹ ਬੀਜ।
ਸਬਜ਼ੀ ਬਣਦੀ ਹੈ ਜੀ, ਬਹੁਤ ਹੀ ਵਧੀਆ ਦੇਸੀ ਹੈ ਜੀ।
ਜੀ ਹੈ ਕਾਹਦੇ ਆ
ਆਹ ਦੇਖੋ ਜੀ, ਇਹਨੂੰ ਕੰਡੋਲਾ ਕਹਿੰਦੇ ਜੀ,
ਜੀ? ਕੰਡੋਲ, ਕੰਡੋਲ ਸ਼ਾਇਦ ਮੇਰੇ ਖਿਆਲ ਨਾਲ, ਮੈਨੂੰ ਹੁਣ ਨਾਮ ਨਹੀਂਗਾ ਪਤਾ।
ਕੰਡੋਲ। ਹਾਂਜੀ ਹਾਂਜੀ ਹਾਂਜੀ
ਕੰਡੋਲ ਆ ਜੀ, ਠੀਕ ਆ ਜੀ, ਚਲੋ ਕੰਡੋਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਕੰਡੋਲ ਦਾ ਬੀਜ ਆ।
ਬਹੁਤ ਵਧੀਆ ਸਬਜ਼ੀ ਹੈ।
ਅੱਛਾ ਜੀ, ਆਹ ਲਸਣ ਕਾਹਦਾ ਹੈ ਜੀ, ਦਿਖਾਇਓ
ਇਹ ਕਸ਼ਮੀਰੀ ਲਸਣ।
ਇਹ ਕਸ਼ਮੀਰੀ ਲਸਣ ਹੈ ਜੀ।
ਕਿਹੜਾ, ਦਿਖਾਇਓ ਜੀ। ਅੱਛਾ, ਇਹ ਉਹੀ ਹੈ ਜੀ ਜਿਹੜਾ ਤੁਸੀਂ ਦਿਖਾ ਲਿਆ ਸੀ?
ਹਾਂਜੀ, ਜਿਹੜਾ ਲੱਗਾ ਇਹ ਸਾਡੇ ਹੀ ਹੈ।
ਅੱਛਾ, ਲਓ ਜੀ, ਇਹ ਕਸ਼ਮੀਰੀ ਲਸਣ ਜਿਹੜਾ ਕਹਿੰਦੇ ਆ, ਇਹ ਉਹ ਹੈ ਕਸ਼ਮੀਰੀ ਲਸਣ।
ਇਹ ਸਾਡੇ ਆਪਣਾ ਹੀ ਹੈਗਾ,
ਇਹ ਕਲੇਰ ਸਾਹਿਬ ਕੋ ਵੀ ਲੱਗਾ ਹੋਇਆ ਹੈ ਨਾ, ਕਲੇਰ ਸਾਹਿਬ?
ਹਾਂਜੀ ਹਾਂਜੀ, ਇਹਨਾਂ ਨੇ ਭੇਜਿਆ ਇਹ ਜੀ,
ਸਾਡੇ ਹੀ ਹੈ, ਮੈਂ ਹੀ ਲੈਂਦਾ।
ਅੱਛਾ ਜੀ, ਅੱਛਾ ਇਹ ਤੁਸੀਂ ਲੈ ਕੇ ਆਏ ਆ?
ਇਹ ਲੈ ਕੇ ਆਏ।
ਨਹੀਂ ਨਹੀਂ, ਇਹ ਹਾਕਮ ਸਿੰਘ ਜੀ ਨੇ ਨਹੀਂ ਭੇਜਿਆ, ਇਹ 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 ਆਪਣੇ ਕਲੇਰ ਸਾਹਿਬ ਲੈ ਕੇ ਆਏ ਆ।
ਹਾਂਜੀ, ਆਹ ਹਾਕਮ। ਹਾਂਜੀ ਹਾਂਜੀ, ਆਹ ਵੀਰ ਉਹਨਾਂ ਨੇ ਵੀ ਭੇਜਿਆ ਜੀ।
ਇਹ ਜਿਹੜਾ ਹੈਗਾ ਬਾਰਾਮਾਸੀ ਹੈਗੇ ਆ ਲਸਣ,
ਬਾਰਾਂ ਮਾਸੀ।
ਲਸਣ ਹਰਾ ਰਹਿੰਦਾ ਬਾਰਾਂ ਮਹੀਨੇ।
ਅੱਛਾ ਜੀ,
ਇਹਨੂੰ ਸਬਜ਼ੀ ਜਦੋਂ ਮਰਜ਼ੀ ਕੱਟ ਕੇ ਪਾ ਸਕਦੇ ਹਾਂ।
ਬੱਲੇ ਬੱਲੇ।
ਹਾਂਜੀ, ਇਹ ਵੀ ਵੀ ਵੀਰ ਦਾ ਹੈਗਾ।
ਅੱਛਾ, ਇਹ ਹਰਾ ਲਸਣ ਆ, ਸਾਰਾ ਸਾਲ ਇਹ ਹਰਾ ਰਹਿੰਦਾ ਆ। ਬੱਲੇ ਬੱਲੇ, ਭੂਕਾਂ ਜਿਹੀਆਂ ਰਹਿਣੀਆਂ ਹੈ।
ਹਾਂਜੀ, ਫੂਕਾ ਹੁੰਦੇ ਨੇ ਹਾਲੇ ਵੀ।
ਵਾਹ ਜੀ ਵਾਹ। ਇਹ ਕੋਈ ਦੇਸੀ ਚੀਜ਼ ਹੈ?
ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ ਜੀ।
ਆ ਜੀ
ਇਹ ਕੀ ਹੈ ਜੀ?
ਇਹ ਦੋ ਤਰ੍ਹਾਂ ਦੀ ਤੁਲਸੀ ਆ ਜੀ।
ਤੁਲਸੀ ਦੋ
ਅੱਛਾ ਜੀ,
ਹਾਂਜੀ, ਇਹ ਵੀ ਵੀਰ ਆ, ਉਹਨੇ ਭੇਜਿਆ ਜੀ।
ਇਹ
ਹਾਕਮ ਸਿੰਘ ਜੀ ਨੇ।
ਹਾਂਜੀ ਹਾਂਜੀ,
ਹਾਕਮ ਸਾਹਿਬ ਨੇ ਵੇਖਿਆ।
ਅੱਛਾ ਜੀ, ਅੱਛਾ ਜੀ।
ਜਗਾਂਧਰੀ ਵਾਲੇ ਨੇ ਜੀ। ਹਾਂਜੀ ਹਾਂਜੀ।
ਇਹ ਕੋਈ ਨਾਮ ਪਤਾ ਇਹਨਾਂ ਦਾ ਤੁਹਾਨੂੰ ਤੁਲਸੀ ਦਾ
ਇਹਨੂੰ ਆਹ ਕਹਿੰਦੇ ਸੀਗੇ ਬਦਰੀਨਾਥ ਤੁਲਸੀ ਜੀ।
ਜੀ? ਅੱਛਾ, ਬਦਰੀਨਾਥ ਤੁਲਸੀ।
ਹਾਂਜੀ, ਆਹ ਹੋ ਰਿਹਾ ਜੀ ਇਹਨਾਂ ਨੇ
ਦੂਸਰੀ?
ਇਹ ਸਹਾਰਨਪੁਰ ਦੀ ਹੈ, ਇੱਕ ਸਹਾਰਨਪੁਰ ਦੀ ਹੈ।
ਖਿਆਲ। ਹਾਂਜੀ ਹਾਂਜੀ, ਇਹ ਆ ਜੀ।
ਅੱਛਾ ਜੀ, ਉਹ ਉਹਨਾਂ ਨੇ ਭੇਜੀ ਹੈ।
ਹਾਂਜੀ, ਆਹ ਆਪਾਂ ਨੂੰ
ਠੀਕ ਹੈ, ਹੋਰ ਕੀ ਹੈ ਜੀ?
ਆਹ ਪੂਤਨਾ ਵਗੈਰਾ ਦਾ,
ਬਹੁਤ ਜਿੱਦਾਂ ਜੀ ਆਪਾਂ ਚਾਹੁੰਦੇ ਸੀ ਵੀ ਸਾਡੇ ਕੋਲ ਦੇਸੀ ਸ਼ਕਰਕੰਦੀਆਂ ਆਉਣ ਹੋਣ, ਤੇ ਆਪਾਂ ਨੂੰ ਪ- ਦਿਲ ਪਰਮਾਤਮਾ ਵੱਲੋਂ ਉਹ ਤਿੰਨ ਤਗੜੇ ਸ਼ਕਰਕੰਦੀ ਆਪਾਂ ਨੂੰ ਮਿਲ ਗਈ ਆ ਜੀ।
ਹਾਂਜੀ ਹਾਂਜੀ। ਅੱਛਾ ਜੀ,
ਆਹ ਪੂਤਨਾ ਵਗੈਰਾ ਜਿੱਦਾਂ
ਹਾਂਜੀ,
ਇਹ ਆ ਪੂਤਨਾ ਆ ਦੇਸੀ, ਦਿਖਾਓ।
ਦੇਸੀ ਦੇਸੀ ਆ ਮਹਿਕਦਾ ਦੇਖੋ ਕਿੰਨਾ ਜੀ, ਦੇਖੋ ਮਹਿਕ ਲੈ ਕੇ ਜੀ।
ਬਿਨਾਂ ਸ਼ੱਕ।
ਹਾਂਜੀ, ਦੇਖੋ ਕਿੰਨਾ ਉਹਦੇ ਦੂਰ ਤੱਕ ਦੂਰੋਂ ਹੀ ਆਉਂਦਾ ਜੀ।
ਉਹ ਤਾਂ ਨਾਜ ਉਹ ਵੀ ਦੇਸੀ ਹੈ।
ਹਾਂਜੀ, ਆਹ ਨਾਜਪੁਰ ਦੇਖੋ ਦੇਸੀ ਕਿੰਨਾ ਮਹਿਕਦਾ ਇਹ ਵੀ ਜੀ।
ਵਾਹ ਜੀ ਵਾਹ। ਹੂੰ, ਇਹ ਵੀ ਬਹੁਤ ਮਹਿਕ ਰਿਹਾ।
ਹਾਂਜੀ ਹਾਂਜੀ
ਅਨਾਜ ਬਹੁਤ ਫਿਰ ਵੀ ਭਾਜੀ ਹੈਗਾ ਆ ਲੋਕਾਂ ਕੋਲ, ਦੇਸੀ ਪੂਤਨਾ ਬਹੁਤ ਲੋਕਾਂ ਨੇ ਗਵਾ ਲਿਆ ਹੈ।
ਹਾਂਜੀ ਹਾਂਜੀ ਹਾਂਜੀ, ਇਹ ਹੈ ਨਹੀਂ ਸੀਗਾ ਪਰ ਤੇ ਜਦੋਂ ਲਿਫਾਫੇ ਚੋਂ ਕੱਢਿਆ ਦੂਰੋਂ ਪਤਾ ਲੱਗ ਗਿਆ ਵੀ ਮਹਿਕਦਾ ਜੀ।
ਦੇਸੀ ਪੂਤਨਾ ਬਹੁਤ ਲੋਕ ਗਵਾ ਚੁੱਕੇ ਆ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਆਹ ਸਨੇਕਸ ਪਲਾਂਟ ਸੀਗਾ ਜਿਹੜਾ ਦਿੱਤਾ।
ਆਹ ਦਿਖਾਇਓ ਜੀ, ਆ ਜਿਹੜਾ ਸਨੇਕ ਪਲਾਂਟ ਕਿਹੜਾ ਆ ਇਹ ਇਹਨਾਂ ਚੋਂ?
ਆਹ ਸਦਾਬਹਾਰ ਆ, ਆਹ ਸਦਾਬਹਾਰ ਆ ਨਾਲ।
ਹਾਂ,
ਆਹ ਵਾ ਹੋਰ ਹੈ ਜੀ, ਇਹ ਪੀਲੀ ਧਾਰੀ ਬਾਹਰ ਲਗਾਉਣਾ ਜੀ।
ਹੂੰ,
ਹਾਂਜੀ,
ਇਹ ਅਹ, ਬਹੁਤ ਵਧੀਆ ਹੋ ਜਾਂਦਾ ਸਾਡੇ ਨਾਲ, ਪਾਣੀ ਘੱਟ ਲੱਗਾ ਕਰਕੇ ਨਾ ਸੁੱਕਾ ਜਿਹਾ।
ਫੰਗਸ ਰੋਕਦਾ ਜੀ।
ਅੱਛਾ ਜੀ, ਜੀ,
ਹਾਂਜੀ, ਹਵਾ ਦੇ ਵਿੱਚੋਂ ਫੰਗਸ ਨੂੰ ਖਿੱਚਦਾ ਇਹ।
ਆਕਸੀਜਨ ਚੌਵੀ ਘੰਟੇ।
ਹਾਂਜੀ,
ਹਾਂਜੀ, ਚੌਵੀ ਘੰਟੇ ਹਵਾ ਦਿੰਦਾ ਆਪਾਂ ਨੂੰ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਇਹ 'ਚ ਕੋਈ
ਹਾਂਜੀ,
ਇਹ ਤਾਂ ਅੰਦਰ ਅੰਦਰ ਵੀ
ਸ਼ੱਕ ਨਹੀਂ।
ਬਹੁਤ ਬਹੁਤ ਵਧੀਆ
ਇਹ
ਲਾਇਆ ਹੋਇਆ।
ਚੀਜ਼ ਹੈ ਇਹ।
ਇਹ ਜਿਹੜੀਆਂ ਚੀਜ਼ਾਂ ਇਹ ਵੈਸੇ ਹੈ ਤਾਂ ਨਿਆਮਤ ਹੀ ਆ, ਪਰ ਚਲੋ ਅਸੀਂ ਟੁੱਟਦੇ ਜਾਂਦੇ ਆ, ਹੋਰ ਹੀ ਬੂਟੇ ਲਾਉਣ ਲੱਗ ਪਈ ਦੁਨੀਆ, ਹੋਰ ਹੀ ਲਾਉਣ ਲੱਗ ਪਈ ਵੀ ਆ ਵਿਦੇਸ਼ੀ ਵਿਦੂਸ਼ੀ ਜਿਹੀਆਂ ਗੱਲਾਂ ਆ ਹੁਣ
ਹਾਂਜੀ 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 ਹਾਂਜੀ
ਆ ਆ ਵੀ ਰੱਖ ਲਓ ਲੈ,
ਅਸੀਂ ਤਾਂ ਹਨਾ। ਚਲੋ ਇਹ ਤਾਂ ਇਹ ਤਾਂ ਰੱਖ ਲਓ ਇੱਧਰ ਤੁਸੀਂ, ਠੀਕ ਆ।
ਹਾਂਜੀ
ਆਹੀ ਨੇ ਜੀ ਬੂਟੇ।
ਹਾਂਜੀ ਹਾਂਜੀ,
ਸਰਦਾਰ ਹਾਕਮ ਸਿੰਘ ਜੀ ਜਿਹੜੇ ਹਰਿਆਣਾ ਤੋਂ ਨੇ, ਉਹ ਵੀਡੀਓ ਦੇਖਦੇ ਰਹਿੰਦੇ ਆ ਤਾਂ ਲਗਾਤਾਰ ਸੰਪਰਕ 'ਚ ਵੀ ਰਹਿੰਦੇ ਆ। ਅਸੀਂ ਕਿਸੇ ਦਿਨ ਸੋਚਦੇ ਪਏ ਆ ਵੀ ਹਾਕਮ ਸਿੰਘ ਜੀ ਕੋਲ ਜਾ ਆਈਏ। ਹਾਕਮ ਸਿੰਘ ਜੀ ਬਹੁਤ ਸਾਰੀਆਂ ਚੀਜ਼ਾਂ ਨੂੰ ਦਿਖਾਲਦੇ ਰਹਿੰਦੇ।
ਖਜ਼ਾਨਾ ਸਾਂਭਿਆ ਪਿਆ ਉਹਨਾਂ ਕੋਲ ਬਹੁਤ ਵੱਡਾ ਜੀ।
ਵੈਸੇ ਹੁਣ ਤੱਕ ਮੈਂ ਜਿੰਨਾ ਦੇਖਿਆ ਆ, ਜਿੰਨਾ ਉਹਨਾਂ ਕੋਲ ਖਜ਼ਾਨਾ ਸਾਂਭਿਆ ਹੋਇਆ ਆ, ਓਨਾ ਕਿਸੇ ਕੋਲ ਵੀ ਨਹੀਂਗਾ। ਤੇ ਬਹੁਤ ਜਲਦੀ ਉਹਨਾਂ ਕੋਲ ਜਾ ਕੇ ਤੁਹਾਨੂੰ ਦਿਖਾਲਦੇ ਉਹਨਾਂ ਦਾ ਫਾਰਮ, ਉਹਨਾਂ ਨੇ ਘਰਾਂ ਘਰ 'ਚ ਛੱਤ ਤੇ ਕਿੱਥੇ ਕਿੱਥੇ ਚੀਜ਼ਾਂ ਲਾਈਆਂ ਹੋਈਆਂ। ਆਪਾਂ ਦੇਖਾਂਗੇ ਜਾ ਕੇ, ਦੇਖਾਂਗੇ ਵੀ ਉਹ ਬੰਦੇ ਕਿੰਨਾ ਜ਼ਿਆਦਾ ਕੁਦਰਤ ਨਾਲ ਜੁੜੇ ਆ, ਕਿੰਨੀ ਤਰ੍ਹਾਂ ਦੀਆਂ ਚੀਜ਼ਾਂ ਸਾਂਭੀਆਂ ਹੋਈਆਂ, ਤੇ ਕੀ ਇੱਕ ਬੰਦੇ ਲਈ ਪੋਸੀਬਲ ਹੈਗਾ ਇੰਨਾ ਜ਼ਿਆਦਾ ਚੀਜ਼ਾਂ ਸਾਂਭਣਾ। ਤੇ ਬਾਕੀ ਦੋਸਤੋ ਗੱਲ ਇੰਨੀ ਗਿਆ, ਤੁਸੀਂ ਵੀ ਇਹ ਚੀਜ਼ਾਂ ਨੂੰ ਸਾਂਭੋ, ਬਣਾਵੋ, ਤਿਆਰ ਕਰੋ, ਜਦੋਂ ਲੱਭ ਲੈਂਦੇ ਆ ਚੀਜ਼ ਤੇ ਫਿਰ ਉਹਦੀ ਕਦਰ ਕਰੋ, ਉਹਨੂੰ ਸੰਭਾਲੋ। ਗੱਲ ਇਹ ਨਹੀਂ ਹੁੰਦੀ ਕਿ ਸਾਨੂੰ ਬੀਜ ਲੱਭ ਪਿਆ, ਸਾਨੂੰ ਬੀਜ ਮਿਲ ਗਿਆ। ਮਿਲਣਾ ਬੀਜ ਵੱਡੀ ਗੱਲ ਨਹੀਂ ਗੀ, ਬੀਜ ਨੂੰ ਸਾਂਭਣਾ, ਉਸ ਬੂਟੇ ਨੂੰ, ਉਹਨੂੰ ਨਸਲ ਨੂੰ ਸਾਂਭਣਾ ਵੱਡੀ ਗੱਲ ਹੁੰਦੀ ਆ। ਫਿਰ ਉਹ ਚੀਜ਼ਾਂ ਦੀ ਜਦੋਂ ਬੇਕਦਰੀ ਹੁੰਦੀ ਆ ਤੇ ਫਿਰ ਉਹ ਕੰਮ ਖਰਾਬ ਹੋ ਜਾਂਦਾ, ਠੀਕ ਹੈ ਜੀ। ਸੋ ਸਾਂਭਣਾ, ਸਾਂਭਣ ਲਈ ਇਹ ਨਹੀਂ ਹੁੰਦਾ ਕਿ ਤੁਸੀਂ ਇਕੱਠੀਆਂ ਹੀ ਸੌ ਚੀਜ਼ਾਂ, ਵੀਹ ਚੀਜ਼ਾਂ ਇਕੱਠੀਆਂ ਕਰ ਲਓ, ਨਹੀਂ, ਇਹਦੇ ਲਈ ਇਹ ਹੁੰਦਾ ਚਾਹੇ ਇੱਕ ਚੀਜ਼ ਮਿਲੀ ਪਹਿਲਾਂ ਉਹਦੀ ਕਦਰ ਕਰੀਏ, ਠੀਕ ਹੈ ਜੀ। ਸੋ ਜਿਨ੍ਹਾਂ ਨੇ ਇਹ ਚੀਜ਼ਾਂ ਭੇਜੀਆਂ ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਤਹਿ ਦਿਲੋਂ ਧੰਨਵਾਦ। ਤੇ ਹਾਕਮ ਸਿੰਘ ਜੀ, ਤੁਹਾਨੂੰ ਅਸੀਂ ਜਲਦੀ ਮਿਲਣ ਆ ਰਹੇ ਹਾਂ ਤੇ ਅਸੀਂ ਜਲਦੀ ਕਿਸੇ ਦਿਨ ਆਪਾਂ ਪਲਾਨ ਬਣਾਈਏ, ਹਨਾ, ਸਰਦਾਰ ਜੀ ਨੂੰ ਵੀ ਪੁੱਛੀਏ ਤੇ ਆਪਾਂ ਜਲਦੀ ਕਿਸੇ ਦਿਨ ਸਵੇਰੇ ਸਵੇਰੇ ਚੱਲਦੇ ਹਾਂ।
ਹਾਂਜੀ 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 ਹਾਂਜੀ।
ਤੇ ਸਾਡਾ ਹੁਣ ਸਾਡੇ ਤੋਂ ਹੁਣ ਸਾਡੇ ਕੋਲ ਤੁਸੀਂ ਚੀਜ਼ਾਂ ਭੇਜਤੀਆਂ, ਸਾਡੇ ਤੋਂ ਹੁਣ ਰਿਹਾ ਨਹੀਂ ਜਾਣਾ ਤੇ ਤੁਹਾਨੂੰ ਜਲਦੀ ਮਿਲਾਉਂਦੇ ਆ ਹਾਕਮ ਸਿੰਘ ਜੀ ਨੂੰ ਵੀ ਉਹ ਕਿਹੜੀ ਸ਼ਖਸੀਅਤ ਆ ਜਿਹੜੀ ਮਤਲਬ ਐਦਾਂ ਕੁਦਰਤ ਨਾਲ ਜੁੜੀ ਹੋਈ ਆ। ਤੇ ਬਾਕੀ ਇੰਨਾ ਕੁ ਸੁਨੇਹਾ ਆ ਵੀ
ਨਾਲੇ ਜੀ ਉਹਨਾਂ ਕੋਲ ਦੇਸੀ ਫਲ ਫਰੂਟ ਬਹੁਤ ਲੱਗਾ ਜੀ ਪੁਰਾਤਨ ਜੀ।
ਹਾਂਜੀ, ਅੱਛਾ ਜੀ,
ਹਾਂਜੀ, ਜਿੱਦਾਂ ਦੇਸੀ ਅਮਰੂਦ ਹੋ ਗਿਆ, ਕਈ ਕੁਛ ਹੀ ਹੈ, ਪਤਾ ਹੀ ਨਹੀਂ ਕਿੰਨਾ ਕੁਛ ਹੈ ਜੀ।
ਨਹੀਂ ਆਪਾਂ ਦੇਖਾਂਗੇ ਜਾ ਕੇ, ਆਪਾਂ ਦੇਖਾਂਗੇ ਜਾ ਕੇ ਤੇ ਇਹੋ ਜਿਹੇ ਦੇਖਣਾ ਚਾਹੀਦਾ ਵੀ ਉਹ ਕਿੱਦਾਂ ਮੈਨੇਜ ਕਰਦੇ ਨੇ, ਕਿੱਦਾਂ ਸਾਰਾ ਕੁਝ ਕਰਦੇ।
ਹਾਂਜੀ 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 ਹਾਂਜੀ
ਸਾਡੇ ਕੋਲ ਤਾਂ ਇੱਥੇ ਦਸ ਬੂਟੇ ਨਹੀਂ ਮੈਨੇਜ ਹੁੰਦੇ, ਚਾਰ ਚੀਜ਼ਾਂ ਲੱਗੀਆਂ ਹੁਣ ਉਹ ਨਹੀਂ ਮੈਨੇਜ ਹੁੰਦੀਆਂ, ਕਮਲ ਪੈ ਜਾਂਦਾ, ਉਹ ਕਿੱਦਾਂ ਮੈਨੇਜ ਕਰਦੇ ਆ ਪਤਾ ਨਹੀਂ, ਹੁਣ ਉਹਨਾਂ ਨੂੰ ਦੇਖਾਂਗੇ ਆਪਾਂ ਜਾ ਕੇ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਤੇ ਹੋ ਸਕੇ ਤਾਂ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਜ਼ਰੂਰ ਕਰ ਦਈਏ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।